ਅੱਜ ਆਪਾਂ ਗੱਲ ਕਰਾਂਗੇ ਲਾਭਪਾਤਰੀ ਕਾਪੀ ਦਾ 27 ਨੰਬਰ ਫਾਰਮ ਜਿਹੜਾ ਬਦਲ ਚੁੱਕਿਆ, ਉਹ ਤੁਸੀਂ ਕਿਵੇਂ ਭਰਨਾ ਘਰ ਬੈਠੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਦੋਸਤੋ, ਇਸ ਫਾਰਮ ਦਾ ਜਿਹੜਾ ਫਾਰਮੈਟ ਉਹ ਇੱਦਾਂ ਦਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ, ਤੁਹਾਡਾ ਜੋ ਵੀ ਰਿਲੇਸ਼ਨ ਬਣਦਾ ਉਸ ਦਾ ਨਾਮ, ਉਸ ਤੋਂ ਬਾਅਦ ਜਿਹੜੇ ਤੁਸੀਂ ਪਿੰਡ ਜਾਂ ਸ਼ਹਿਰ ਨੂੰ ਬਿਲੋਂਗ ਕਰਦੇ ਹੋ, ਡਾਕਖਾਨਾ ਕੀ ਹੈ, ਵਾਰਡ ਨੰਬਰ ਕੀ ਹੈ ਤੁਹਾਡਾ, ਤਹਿਸੀਲ ਕੀ ਆ, ਜ਼ਿਲ੍ਹਾ ਕਿਹੜਾ, ਆਧਾਰ ਨੰਬਰ ਕੀ ਤੁਹਾਡਾ। ਇਸ ਜਗ੍ਹਾ 'ਤੇ ਐਪਲੀਕੈਂਟ ਦੇ ਸਾਈਨ ਪਿੰਨੇ ਕਰਦੇ ਸਾਈਨ ਜਾਂ ਅੰਗੂਠੇ ਦਾ ਨਿਸ਼ਾਨ, ਥੱਲੇ ਮੋਬਾਈਲ ਨੰਬਰ ਭਰਨਾ। ਸਭ ਤੋਂ ਜਿਹੜੇ ਇੰਪੋਰਟੈਂਟ ਕਾਲਮ ਆਹੀ ਆ ਜਿਹੜੇ ਕਿ ਅਸੀਂ ਬਿਲਕੁਲ ਸਹੀ ਸਹੀ ਭਰਨੇ ਆ। ਇਹਨਾਂ ਕਾਲਮਾਂ 'ਚ ਅਸੀਂ ਪਿਛਲੇ 90 ਦਿਨਾਂ ਦੀਆਂ ਤਰੀਕਾਂ ਨੂੰ ਮੈਂਸ਼ਨ ਕਰਾਂਗੇ। ਇੱਕ ਨੰਬਰ ਕਾਲਮ ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਕਿਹੜੇ ਤਰੀਕ ਨੂੰ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਅਤੇ ਇਸ ਤੋਂ ਬਾਅਦ 2 ਨੰਬਰ ਕਾਲਮ 'ਚ ਲਿਖਾਂਗੇ ਕਿ ਜਿਹੜੀ ਤਰੀਕ ਨੂੰ ਕੰਮ ਖਤਮ ਹੋਇਆ। ਤੁਸੀਂ ਇਹਦੇ ਵਿੱਚ ਮੈਕਸੀਮਮ 90 ਦਿਨ ਲਿਖਣੇ ਆ, ਅਤੇ ਲਿਖਣ ਦਾ ਤਰੀਕਾ ਇਹ ਆ ਵੀ 1 ਤੋਂ ਲੈ ਕੇ 30 ਤੱਕ ਨਹੀਂ ਪਾਉਣਾ। ਤੁਸੀਂ 5 ਪਿਛਲੇ 3 ਮਹੀਨੇ ਕਾਊਂਟ ਕਰ ਲਿਓ, ਜਿਵੇਂ 5/8/2025 ਪਾ ਕੇ ਤੁਸੀਂ ਉਸ ਤੋਂ ਬਾਅਦ 27/8/2025, 22 23 ਦਿਨ ਬਣਾ ਦੇਣਾ, ਅਤੇ ਉਸ ਤੋਂ ਬਾਅਦ ਦਿਨਾਂ ਦੀ ਗਿਣਤੀ ਲਿਖ ਦੇਣਾ। ਅਤੇ ਇਸ ਤੋਂ ਬਾਅਦ ਉਸਾਰੀ ਦੇ ਕੰਮ ਦੀ ਕਿਸਮ ਵੀ ਤੁਸੀਂ ਐਜ਼ ਏ ਕੰਮ ਕੀ ਕੀਤਾ, ਤੁਸੀਂ ਮਜ਼ਦੂਰ ਕੰਮ ਕੀਤਾ ਜਾਂ ਤੁਸੀਂ ਮਿਸਤਰੀ ਕੰਮ ਕੀਤਾ। ਉਸ ਤੋਂ ਬਾਅਦ ਆ ਗਿਆ ਜੀ ਜਿਸ ਦੇ ਘਰੇ ਕੰਮ ਕੀਤਾ। ਮੰਨ ਲਓ ਕਿਸੇ ਤੁਸੀਂ ਜਿਸ ਵੀ ਪਰਸਨ ਦੇ ਘਰੇ ਕੰਮ ਕੀਤਾ, ਉਹਦਾ ਨਾਮ, ਉਸਦਾ ਮੋਬਾਈਲ ਨੰਬਰ, ਉਸਦਾ ਜਿੱਥੇ ਜਿਸ ਜਗ੍ਹਾ 'ਤੇ ਉਸਾਰੀ ਚੱਲ ਰਹੀ ਸੀ ਉਹ ਸਥਾਨ ਕਿਹੜਾ ਸੀ, ਉਹਦਾ ਪੂਰਾ ਪਤਾ, ਇਹ ਸਾਰਾ ਤੁਸੀਂ ਲਿਖਣਾ 5 ਨੰਬਰ ਕਾਲਮ। 6 ਨੰਬਰ 'ਚ ਕਾਲਮ ਤੁਸੀਂ ਉਸ ਬੰਦੇ ਦੇ ਸਾਈਨ ਕਰਾਉਣੇ ਜਿਸ ਦੇ ਘਰੇ ਕੰਮ ਕੀਤਾ। ਇਹ ਸੇਮ ਪ੍ਰੋਸੈਸ ਤੁਸੀਂ ਸੈਕਿੰਡ ਨੰਬਰ ਕਾਲਮ 'ਚ, ਥਰਡ, ਫੋਰਥ ਵਿੱਚ ਲਿਖਣਾ। ਇਸ ਵਿੱਚ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਜਿਹੜਾ ਵੀ ਤੁਸੀਂ ਕਾਲਮ ਭਰ ਰਹੇ ਹੋ ਉਹ 'ਚ ਤਰੀਕਾਂ ਲਗਾਤਾਰ ਨਹੀਂ ਹੋਣੀਆਂ ਚਾਹੀਦੀਆਂ, 30 30 60 90 ਇੱਦਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ 25 22 27 28 ਇੱਦਾਂ ਕਰ ਲੈਣਾ, ਕਿਉਂਕਿ ਲਗਾਤਾਰ ਕਿਤੇ ਵੀ ਕੰਮ ਹੈ ਜਿਹੜਾ 90 ਦਿਨ ਨਹੀਂ ਚੱਲਦਾ ਹੁੰਦਾ। ਦਿਨਾਂ ਦੇ ਵਿੱਚ ਅੱਗੇ ਪਿੱਛੇ ਕਰਕੇ 5-7 ਦਿਨ ਤੁਸੀਂ ਅੱਗੇ ਅੱਗੇ ਉਵੇਂ ਮੈਂਸ਼ਨ ਕਰਨੇ ਆ। ਹਰੇਕ ਕਾਲਮ ਦੇ ਵਿੱਚ ਤੁਸੀਂ ਨਾਮ, ਮੋਬਾਈਲ ਨੰਬਰ, ਉਸਾਰੀ ਸਥਾਨ ਦਾ ਪਤਾ ਲਿਖਣਾ ਜ਼ਰੂਰੀ ਆ, ਅਤੇ ਉਸ ਅਕੋਰਡਿੰਗ ਜਿਹੜਾ ਮਕਾਨ ਮਾਲਕ ਆ ਉਹਦੇ ਸਾਈਨ ਹੋਣੇ ਵੀ ਜ਼ਰੂਰੀ ਆ। ਸਾਈਨ ਹੋਣ ਤੋਂ ਬਾਅਦ ਜਾਂ ਇਹ ਪੂਰਾ ਫਿਲ ਆਊਟ ਕਰਨ ਤੋਂ ਬਾਅਦ ਤੁਸੀਂ 90 ਦਿਨ ਪੂਰੇ ਮੈਂਸ਼ਨ ਕਰ ਲੈਣੇ। 90 ਦਿਨ ਤੋਂ ਘੱਟ ਨਹੀਂ ਹੋਣੇ ਚਾਹੀਦੇ, ਜੇ ਘੱਟ ਹੋਣਗੇ ਤਾਂ ਫਾਰਮ ਰਿਜੈਕਟ ਹੋ ਜਾਵੇਗਾ। ਉਸ ਤੋਂ ਬਾਅਦ ਇਸ ਜਗ੍ਹਾ 'ਤੇ, ਖਾਲੀ ਜਗ੍ਹਾ 'ਤੇ ਜਾਂ ਇਸ ਪਾਸੇ ਖਾਲੀ ਸਥਾਨ 'ਤੇ ਅਸੀਂ ਕਿਤੇ ਵੀ ਤੁਹਾਡੇ ਪਿੰਡ ਜਾਂ ਸ਼ਹਿਰ ਦੇ MC ਆ ਪਿੰਡ ਦੇ ਸਰਪੰਚ ਦੀ ਮੋਹਰ ਲਗਾ ਕੇ ਇਹਨੂੰ ਅਸੀਂ ਸੇਵਾ ਕੇਂਦਰ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ। ਜੇਕਰ 27 ਨੰਬਰ ਫਾਰਮ ਅਸੀਂ ਭਰਨਾ ਹੋਵੇ ਘਰ ਬੈਠੇ ਤਾਂ ਕਿਵੇਂ ਭਰ ਸਕਦੇ ਹਾਂ। ਇਨਫੋਰਮੇਸ਼ਨ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ।